ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਦੇ ਮੌਸਮ ਦੀ, ਪਲੱਸ ਅਗਲੇ ਬਹੱਤਰ ਘੰਟਿਆਂ ਦੀ ਮੌਸਮ ਅਪਡੇਟ ਤੁਹਾਨੂੰ ਦਿਆਂਗੇ। ਪੰਜਾਬ ਦਾ ਮੌਸਮ ਆਉਂਦੇ ਦਿਨਾਂ ਦੇ ਦਰਮਿਆਨ ਕਿੱਦਾਂ ਦਾ ਰਹਿ ਸਕਦਾ ਹੈ, ਗੱਲ ਕਰਾਂਗੇ। ਸੋ ਇਸ ਲਈ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹਾਂ ਜੀ, ਪੰਜਾਬ ਦੇ ਕੁਝ ਖੇਤਰਾਂ ਦੇ ਵਿੱਚ ਇਸ ਵੇਲੇ ਇੱਕ ਹਲਕੇ ਲੈਵਲ ਦੀ ਵੈਸਟਰਨ ਡਿਸਟਰਬੈਂਸ, ਪੱਛਮੀ ਸਿਸਟਮ ਸਰਗਰਮ ਹੋ ਚੁੱਕਿਆ। ਲਹਿੰਦੇ ਤੋਂ ਚੜ੍ਹਦੇ ਵੱਲ ਨੂੰ ਬੱਦਲਵਾਈ ਜਿਹੜੀ ਆ ਕੂਚ ਕਰ ਰਹੀ ਹੈ। ਦੁਆਬਾ ਖੇਤਰ ਦੇ ਵਿੱਚ ਇਸ ਵੇਲੇ ਦਰਮਿਆਨੀ ਬੱਦਲਵਾਈ ਜਿਹੜੀ ਆ ਬਣੀ ਹੋਈ ਆ। ਸੋ ਆਉਂਦੇ ਘੰਟਿਆਂ ਦੇ ਦਰਮਿਆਨ, ਯਾਨੀ ਕਿ ਸੋਲਾਂ, ਸਤਾਰਾਂ, ਇਹ ਜਿਹੜੀਆਂ ਤਰੀਕਾਂ ਨੇ ਅੱਜ ਤੇ ਕੱਲ੍ਹ, ਇਹ ਪੱਛਮੀ ਸਿਸਟਮ ਸਰਗਰਮ ਹੋਵੇਗਾ। ਪੰਜਾਬ ਦੇ ਬਹੁਤੇ ਭਾਗਾਂ ਦੇ ਵਿੱਚ ਬੱਦਲਵਾਈ ਦੇ ਨਾਲ ਕਿਤੇ ਕਿਤੇ ਟੁੱਟਵੇਂ ਛਰਾਟੇ ਲੱਗ ਸਕਦੇ ਨੇ। ਉਹ ਕੋਈ ਵੀ ਖੇਤਰ ਹੋ ਸਕਦੇ ਨੇ, ਭਾਵੇਂ ਮਾਝੇ ਦੇ ਹੋਣ, ਭਾਵੇਂ ਮਾਲਵੇ ਦੇ ਕੁਛ ਦੋ ਚਾਰ ਜ਼ਿਲ੍ਹੇ ਹੋਣ। ਅਤੇ ਵੱਡੇ ਮੀਂਹ ਦੇ ਕੋਈ ਆਸਾਰ ਨਹੀਂ ਹੈ ਜੀ ਇਸ ਤੋਂ। ਅਤੇ ਹਨੇਰੀ ਜਿਹੜੀ ਆ ਚੱਲ ਸਕਦੀ ਹੈ, ਜਿਵੇਂ ਕਿ ਤੀਹ ਤੋਂ ਲੈ ਕੇ ਚਾਲੀ ਕਿਲੋਮੀਟਰ ਰਫ਼ਤਾਰ ਦੀਆਂ ਹਵਾਵਾਂ ਚੱਲਣ ਦੀ ਉਮੀਦ ਹੈ। ਧੂੜ ਭਰੀਆਂ ਹਵਾਵਾਂ ਹੋਣਗੀਆਂ, ਇਸ ਲਈ ਅਗਲੇ ਅਠਤਾਲੀ ਘੰਟੇ ਹਵਾਵਾਂ ਦੇ ਜਿਹੜੇ ਚਾਂਸ ਨੇ ਉਹ ਲੱਗਦੇ ਪਏ ਨੇ ਪੰਜਾਬ ਦੇ ਬਹੁਤੇ ਭਾਗਾਂ ਦੇ ਵਿੱਚ। ਸੋ ਇਸ ਵੇਲੇ ਧੁੱਪ ਲੱਗ ਰਹੀ ਹੈ, ਹੀਟ ਪੈ ਰਹੀ ਹੈ ਅਤੇ ਇਹ ਸਿਸਟਮ ਆਉਂਦੇ ਅਠਤਾਲੀ ਘੰਟੇ ਪੰਜਾਬ ਦੇ ਵਿੱਚ ਸਰਗਰਮ ਹੋਵੇਗਾ। ਇਸ ਤੋਂ ਇਲਾਵਾ ਜੇਕਰ ਆਪਾਂ ਟੈਂਪਰੇਚਰ ਵਾਲੇ ਪੱਖ ਤੋਂ ਦੇਖਦੇ ਹਾਂ ਤਾਂ ਬੀਤੇ ਚੌਵੀ ਘੰਟਿਆਂ ਦੇ ਵਿੱਚ ਟੈਂਪਰੇਚਰ ਵਧੇ ਨੇ, ਭਾਵੇਂ ਉਹ ਦਿਨਾਂ ਦੇ ਨੇ, ਭਾਵੇਂ ਉਹ ਰਾਤਾਂ ਦੇ ਨੇ। ਸੋ ਆਉਂਦੇ ਅਠਤਾਲੀ ਘੰਟਿਆਂ ਦੇ ਵਿੱਚ ਇਹਨਾਂ ਦੇ ਵਿੱਚ ਹੋਰ ਵਾਧਾ ਹੋਏਗਾ, ਕਿਉਂਕਿ ਪਰੇ ਦੀ ਹਵਾ ਜਿਹੜੀ ਚੱਲਦੀ ਹੋਈ ਹੈ ਅਤੇ ਜਿਹੜੀ ਨਮੀ ਲਿਆ ਕੇ ਸਿੱਟ ਰਹੀ ਹੈ, ਇਹਦੇ ਨਾਲ ਹੁੰਮਸ ਜਿਹੜੀ ਆ ਬਣੀ ਹੋਈ ਆ। ਹੁੰਮਸ ਵਧਣ ਕਰਕੇ ਟੈਂਪਰੇਚਰ ਵੀ ਜਿਹੜੇ ਆ ਹੁਣ ਵਧਣਗੇ। ਸੋ ਆਉਂਦੇ ਅਠਤਾਲੀ ਘੰਟੇ ਗਰਮੀ ਤੋਂ ਕੋਈ ਰਾਹਤ ਨਹੀਂ ਹੈ। ਸੋ ਇੱਕ ਨਜ਼ਰ ਆਪਾਂ ਤਾਜ਼ਾ ਅੰਕੜਿਆਂ 'ਤੇ ਲਾ ਲੈਂਦੇ ਹਾਂ ਜੋ ਜਾਰੀ ਕੀਤੇ ਨੇ ਮੌਸਮ ਵਿਭਾਗ ਨੇ। ਫਿਲਹਾਲ ਅਗਲੇ ਦੋ ਤਿੰਨ ਦਿਨ ਕੋਈ ਅਲਰਟ, ਕੋਈ ਚੇਤਾਵਨੀ ਨਹੀਂ ਹੈ। ਅਲਰਟ ਜੇ ਹੈ ਤਾਂ ਉਹ ਅਠਾਰਾਂ, ਉੱਨੀ, ਵੀਹ ਤਰੀਕ ਨੂੰ ਨੇ। ਇਹ ਅਲਰਟ ਗਰਜ ਲਿਸ਼ਕ ਦੇ ਨਾਲ ਮੀਂਹ ਦੇ ਨੇ। ਸੋ ਥੰਡਰਸਟਾਰਮ, ਲਾਈਟਨਿੰਗ ਇਹ ਤੁਸੀਂ ਦੇਖ ਸਕਦੇ ਆ, ਗਰਜ ਲਿਸ਼ਕ ਦੇ ਨਾਲ ਮੀਂਹ ਅਤੇ ਯੈਲੋ ਅਲਰਟ ਜਿਹੜੇ ਆ ਮੌਸਮ ਵਿਭਾਗ ਨੇ ਜਾਰੀ ਕਰ ਦਿੱਤੇ ਨੇ। ਸੋ ਇਹ ਜਿਹੜਾ ਸਿਸਟਮ ਹੈ ਜੀ, ਇਹ ਜਿਹੜਾ ਹੁਣ ਸਿਸਟਮ ਆਉਣਾ ਸੋਲਾਂ ਸਤਾਰਾਂ ਨੂੰ, ਇਸ ਤੋਂ ਅੱਗੇ ਇਹ ਸਿਸਟਮ ਇੱਕ ਹੋਰ ਆਉਣਾ ਅਤੇ ਇਸ ਤੋਂ ਬਾਅਦ ਜਦੋਂ ਇਹ ਸਿਸਟਮ ਲੰਘ ਜਾਏਗਾ ਵੀਹ ਤਰੀਕ ਨੂੰ, ਉਸ ਤੋਂ ਬਾਅਦ ਫਿਰ ਪਾਰਾ ਹੌਲੀ ਹੌਲੀ ਫਿਰ ਤੋਂ ਤਾਂਹ ਨੂੰ ਜਾਏਗਾ। ਅਤੇ ਫਿਲਹਾਲ ਜਿਹੜਾ ਇਹ ਸਿਸਟਮ ਆਉਣਾ ਅਠਾਰਾਂ ਉੱਨੀ ਨੂੰ, ਇਹਦੀ ਗੱਲਬਾਤ ਆਪਾਂ ਤੁਹਾਨੂੰ ਕੱਲ੍ਹ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਜ਼ਿਲ੍ਹਾਵਾਰ ਅੰਕੜੇ ਜੋ ਸਾਂਝੇ ਕਰਾਂਗੇ, ਫਿਰ ਤੁਹਾਨੂੰ ਇਹਦੇ ਅਪਡੇਟ ਦਿਆਂਗੇ ਕਿੰਨੇ ਖੇਤਰਾਂ ਦੇ ਵਿੱਚ ਕਿੰਨੇ ਕੁ ਮੀਂਹ ਦੇ ਆਸਾਰ ਬਣਨਗੇ। ਸੋ ਇਸ ਤੋਂ ਇਲਾਵਾ ਜੀ ਇਹ ਜਿਹੜਾ ਸਿਸਟਮ ਹੋਏਗਾ ਅਠਾਰਾਂ, ਉੱਨੀ, ਵੀਹ ਵਾਲਾ, ਇਹ ਪਾਕਿਸਤਾਨ ਵਾਲੇ ਪਾਸੇ ਵੀ ਸਰਗਰਮ ਹੋਵੇਗਾ। ਪਾਕਿਸਤਾਨ ਦੇ ਬਹੁਤੇ ਭਾਗਾਂ ਦੇ ਵਿੱਚ ਤਗੜਾ ਹਨੇਰ ਝੱਖੜ ਚਲਾ ਸਕਦਾ। ਅਤੇ ਬਾਕੀ ਪੰਜਾਬ ਦੇ ਵਿੱਚ ਕਿਹੜੇ ਖੇਤਰਾਂ ਦੇ ਵਿੱਚ ਕਿੰਨੇ ਮੀਂਹ ਲੱਗਣਗੇ, ਕਿੰਨੇ ਗੜੇਮਾਰੀ ਦੇ ਆਸਾਰ ਨੇ, ਪਹਾੜੀ ਖੇਤਰਾਂ ਦੇ ਵਿੱਚ ਕੀ ਹਾਲਾਤ ਬਣਨਗੇ, ਇਹ ਤੁਹਾਨੂੰ ਅਪਡੇਟ ਅਗਲੀ ਵੀਡੀਓ ਦੇ ਵਿੱਚ ਦਿੱਤੀ ਜਾਵੇਗੀ। ਧੰਨਵਾਦ, ਸ਼ੁਕਰੀਆ।